ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਸੋ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਆ। ਸੋ ਗੁਰੂ ਮਹਾਰਾਜ ਜੀ ਦਾ ਸ਼ਬਦ ਹੈ ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ, ਚਉ ਗਿਰਦ ਹਮਾਰੈ ਰਾਮ ਕਾਰ ਦੁਖ ਲੱਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦੀਆ ਏਕਾ ਲਿਵ ਲਾਈ। ਰਾਖ ਲਿਏ ਤਿਨ ਰਖਣਹਾਰ ਸਭ ਬਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਸੋ ਜੋ ਇਹ ਸ਼ਬਦ ਹੈ, ਇਸ ਸ਼ਬਦ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੈ। ਤੇ ਇੱਕ ਗੁਰਮੁਖ ਪਿਆਰਾ ਸੀਗਾ, ਉਹਦੇ ਘਰ ਵਿੱਚ ਬਦਰੂਹ ਸੀ, ਬਦਰੂਹ। ਤੇ ਉਸ ਗੁਰਮੁਖ ਪਿਆਰੇ ਨੇ ਇਸ ਸ਼ਬਦ ਦਾ ਜਾਪ ਕੀਤਾ, ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ, ਚਉ ਗਿਰਦ ਹਮਾਰੈ ਰਾਮ ਕਾਰ ਦੁਖ ਲੱਗੈ ਨਾ ਭਾਈ। ਸਤਿਗੁਰੂ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦੀਆ ਏਕਾ ਲਿਵ ਲਾਈ। ਰਾਖ ਲਿਏ ਤਿਨ ਰਖਣਹਾਰ ਸਭ ਬਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਇਸ ਸ਼ਬਦ ਦਾ ਜਾਪ ਕੀਤਾ ਚਾਲੀ ਦਿਨ। ਇਹ ਚਾਲੀ ਦਿਨ ਰੋਜ਼ ਦੋ ਦੋ ਮਾਲਾ ਸ਼ਬਦ ਦੇ ਜਾਪ ਦੀ ਕਰਦਾ ਸੀਗਾ। ਤੇ ਚਾਲੀ ਦਿਨਾਂ ਬਾਅਦ ਜਦੋਂ ਉਹਨੇ ਜਲ ਦਾ ਛਿੱਟਾ ਦਿੱਤਾ ਤਾਂ ਜਿਹੜੀ ਉਹਨਾਂ ਦੇ ਘਰੋਂ ਬਦਰੂਹ ਸੀਗੀ ਉਹ ਚਲੀ ਗਈ ਸੀ। ਤੇ ਜਾਂਦੀ ਜਾਂਦੀ ਐਂ ਵੀ ਕਹਿ ਗਈ ਸੀਗੀ ਬਈ ਇੱਥੇ ਨਾਮ ਦੇ ਪਹਿਰੇ ਨੇ ਸ਼ਬਦ ਦੀ ਕਰਾਮਾਤ ਵਰਤੀ ਹੈ। ਤੇ ਜਦੋਂ ਵੀ ਤੁਸੀਂ ਸ਼ਬਦ ਜਾਪ ਕਰਨਾ, ਕੋਈ ਵੀ ਸ਼ਬਦ ਦਾ ਜਾਪ ਕਰਨਾ, ਉਹਦੇ ਮੂਹਰੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਜ਼ਰੂਰ ਲਾਉਣਾ। ਇੱਕ ਓੰਕਾਰ ਸਤਿਗੁਰ ਪ੍ਰਸਾਦ ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ, ਚਉ ਗਿਰਦ ਹਮਾਰਾ ਰਾਮ ਕਾਰ ਦੁਖ ਲੱਗਾ ਨਾ ਭਾਈ। ਪਹਿਲਾਂ ਉਹਦੇ ਅੱਗੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਜ਼ਰੂਰ ਲਾਣਾ, ਤਾਂ ਇਸ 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 ਦੇ ਨਾਲ ਬਹੁਤ ਜ਼ਿਆਦਾ ਫਲ ਮਿਲਦਾ ਹੈ, ਵੱਧ ਫਲ ਮਿਲਦਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਲਾਏ ਨਾਲ। ਜਦੋਂ ਸ਼ਬਦ ਖਤਮ ਹੁੰਦਾ ਹੈ ਤਾਂ ਨਮः ਕਹਿਣਾ, ਨੰਨਾ ਮੰਮਾ ਹਾ ਹਾ ਨਮः। ਜਿਵੇਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ, ਚਉ ਗਿਰਦ ਹਮਾਰੇ ਰਾਮ ਕਾਰ ਦੁਖ ਲੱਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦੀਆ ਇਕ ਲਿਵ ਲਾਈ। ਰਾਖ ਲਿਏ ਤਿਨ ਰਖਣਹਾਰ ਸਭ ਬਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਨਮः ਨਮः ਜ਼ਰੂਰ ਲਾਣਾ, ਤਾਂ ਇਸ ਇਸ ਦਾ ਨਾਲ ਬਈ ਗੁਰੂ ਵੱਧ ਫਲ ਦਿੰਦਾ। ਇਸ ਮੂਹਰੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਲਾਏ ਨਾਲ, ਪਿੱਛੇ ਤੋਂ ਜਦੋਂ ਬਾਅਦ ਚੋਂ ਸ਼ਬਦ ਖਤਮ ਹੁੰਦਾ ਹੈ ਨਮः ਜ਼ਰੂਰ ਲਾਉਣਾ। ਸੋ ਇਸ ਸ਼ਬਦ ਦਾ ਜਾਪ ਕਰੋ ਵੱਧ ਤੋਂ ਵੱਧ, ਚਾਲੀ ਦਿਨ ਜਾਪ ਕਰੋ, ਰੋਜ਼ ਦੋ ਦੋ ਮਾਲਾ ਜਾਪ ਕਰੋ। ਸੋ ਗੁਰੂ ਦੀ ਕਿਰਪਾ ਵਰਤੇਗੀ ਸ਼ਬਦ ਦੇ ਜਾਪ ਨਾਲ। ਵੱਧ ਤੋਂ ਵੱਧ ਜਾਪ ਕਰੋ ਇਸ ਸ਼ਬਦ ਦਾ, ਤੇ ਬਾਅਦ ਵਿੱਚ ਜਲ ਦਾ ਛਿੱਟਾ ਦਿਓ ਘਰ ਵਿੱਚ, ਘਰ ਵਿੱਚ ਕੋਈ ਬਦਰੂਹ ਨਹੀਂ ਹੋਊਗੀ, ਕਲਾ ਕਲੇਸ਼ ਵੀ ਮਿਟ ਜਾਣਗੇ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ਼ਤਿਹ।